ਆਰਟੀ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਕਪਰਾਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰ ਕੇ ਪੈਂਦੇ ਇਤਿਹਾਸਕ ਫਿਰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਇੱਕ ਸਕੋਰਪੀਓ ਗੱਡੀ ਦੇ ਉੱਤੇ ਤਾਬੜ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉੱਥੇ ਇੱਕ ਹੋਰ ਗੰਭੀਰ ਜ਼ਖਮੀ ਦਸਿਆ ਜਾ ਰਿਹਾ ਹੈ ਜਿਸ ਦਾ ਕੀ ਤਰੰਤਾਲਨ ਦੇ ਗੁਰਨਾਨ ਸਿੰਘ ਦੇ ਸੁਪਰ ਸਪੈਸ਼ੈਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਇਹ ਘਟਨਾ ਦਾ ਪਤਾ ਲੱਗ ਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਵੱਲੋਂ ਇਹ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦਾ ਨਾਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਰੇਲਵੇ ਫਾਟਕ ਦੇ ਨੇੜੇ ਇੱਕ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀ ਹੈ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵੱਡੀ ਜਿਹੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਵੀ ਇਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਾਰਵਾਈ ਆਰੰਭ ਕੀਤੀ ਗਈ ਹੈ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮੇਸ਼ਾ ਹੋਣੀ ਹੈ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ। ਕਿਹਦੇ ਵਿੱਚ ਸਰ ਇਨਸੀਡੈਂਟ ਹੈ ਜੀ? ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ। ਜਿਸ ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭਤਾ ਸੂਵਾਲ ਕੀ ਇਹ ਜੋ ਬਾਕੀ ਸਰ ਹੈ ਗਲ ਜੇ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਸ ਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ ਜੋ ਵੀ ਉਹਦੇ ਵਿੱਚ ਬੰਦੀ ਕਾਰਵਾਈ ਹੋ ਅੱਗੇ ਕੀਤੀ ਜਾਏਗੀ। ਕਾਰ ਤੇ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਤਾਂ ਪ੍ਰਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰ ਕੇ ਪੈਂਦੇ ਇਤਹਾਸਕ ਫਿਰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਸਕੋਰਪੀਓ ਗੱਡੀ ਦੇ ਉੱਤੇ ਤਾਬਰ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉਥੇ ਇੱਕ ਹੋਰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਜਿਸ ਦਾ ਕੀ ਤਰੰਤਾਲਨ ਦੇ ਗੁਰ ਨਾਨਕ ਦੇਵ ਸੁਪਰ ਸਪੈਸ਼ੈਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਇਹ ਘਟਨਾ ਦਾ ਪਤਾ ਲੱਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਵੱਲੋਂ ਇਹ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦਾ ਨਾਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਢੀਲ ਵੀ ਫਾਟਕ ਦੇ ਨੇੜੇ ਇੱਕ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀਏ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵਾਹਡੀ ਜਿਹੜੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਵੀ ਇਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਰਵਾਈ ਆ ਰੰਪ ਕੀਤੀ ਗਈ ਆ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮੇਸ਼ਾ ਜਾਂਦੀ ਜਾ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ। ਅੱਜ ਦੇ ਵਿੱਚ ਸਰ ਇਨਸੀਡੈਂਟ ਹੈ ਜੀ। ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ। ਜਿਸ ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭ ਕਾਸੂ ਵਾਲ ਕੀ ਜੋ ਬਾਕੀ ਸਰ ਹੈ ਗਲ ਜੇ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਸ ਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬੰਦੀ ਕਾਰਵਾਈ ਹੋ ਅੱਗੇ ਕੀਤੀ ਜਾਏਗੀ। ਕਾਰ ਤੇ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਤਾਂ ਪ੍ਰਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰਕੇ ਪੈਂਦੇ ਇਤਿਹਾਸਕ ਫਿਰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਸਕੋਰਪਿਓ ਗੱਡੀ ਦੇ ਉੱਤੇ ਤਾਬਰ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉਥੇ ਇੱਕ ਹੋਰ ਗੰਭੀਰ ਜ਼ਖਮੀ ਨੂੰ ਦਸਿਆ ਜਾ ਰਿਹਾ ਜਿਸ ਦਾ ਕੀ ਤਰੰਤਾਲਨ ਦੇ ਗੁਰੂ ਨਾਨਕ ਦੇਵ ਸੁਪਰ ਸਪੈਸ਼ੈਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਇਹ ਘਟਨਾ ਦਾ ਪਤਾ ਲੱਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਵੱਲੋਂ ਇਹ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦਾ ਨਾਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਢੀਲ ਵੀ ਫਾਟਕ ਦੇ ਨੇੜੇ ਇੱਕ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀ ਹੈ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵੱਡੀ ਜਿਹੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋਈ ਉਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਰਵਾਈ ਆ ਰੰਪ ਕੀਤੀ ਗਈ ਆ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮੇਸ਼ਾ ਹੋਣੀ ਚਾਹੀਦੀ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ। ਕਿਹਦੇ ਵਿੱਚ ਸਰ ਇਨਸੀਡੈਂਟ ਹੈ ਜੀ? ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ। ਜਿਸ ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭਤਾ ਸੂਵਾਲ ਕੀ ਇਹ ਜੋ ਬਾਕੀ ਸਰ ਹੈ ਗਲ। ਜੇ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਸ ਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬੰਦੀ ਕਾਰਵਾਈ ਹੋ ਅੱਗੇ ਕੀਤੀ ਜਾਏਗੀ। ਕਾਰ ਤੇ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਤਾਂ ਪ੍ਰਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰ ਕੇ ਪੈਂਦੇ ਇਤਿਹਾਸਕ ਪਿੰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਸਕੋਰਪਿਓ ਗੱਡੀ ਦੇ ਉੱਤੇ ਤਾਬਰ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉੱਥੇ ਇੱਕ ਹੋਰ ਗੰਭੀਰ ਜ਼ਖਮੀ ਨੂੰ ਦਸਿਆ ਜਾ ਰਿਹਾ ਜਿਸ ਦਾ ਕੀ ਤਰੰਤਾਲਨ ਦੇ ਗੁਰ ਨਾਨਕ ਦੇਵ ਸੁਪਰ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤਕਟਣਾ ਦਾ ਪਤਾ ਲੱਗ ਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਲੋਕ ਤਕਟਣਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦੇ ਨਾਮ ਹਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਰੇਲਵੇ ਫਾਟਕ ਦੇ ਨੇੜੇ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀਏ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵੱਡੀ ਜਿਹੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਵੀ ਉਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਰਵਾਈ ਆ ਰੰਭ ਕੀਤੀ ਗਈ ਆ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮੇਸ਼ਾ ਜਾਂਦੀ ਜਾ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ। ਅੱਜ ਦੇ ਵਿੱਚ ਸਰ ਇਨਸੀਡੈਂਟ ਹੈ ਜੀ। ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ। ਜਿਸ ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭਤਾ ਕਸੂਵਾਲ ਕੀ ਇਹ ਜੋ ਬਾਕੀ ਸਰ ਹੈ ਗਲ। ਜੇ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਸ ਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬੰਦੀ ਕਾਰਵਾਈ ਹੋ ਅੱਗੇ ਕੀਤੀ ਜਾਏਗੀ। ਕਾਰ ਤੇ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਤਾਂ ਪ੍ਰਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰ ਕੇ ਪੈਂਦੇ ਇਤਿਹਾਸਕ ਫਿਰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਸਕੋਰਪੀਓ ਗੱਡੀ ਦੇ ਉੱਤੇ ਤਾਬਰ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉੱਥੇ ਇੱਕ ਹੋਰ ਗੰਭੀਰ ਜ਼ਖਮੀ ਦਸਿਆ ਜਾ ਰਿਹਾ ਹੈ ਜਿਸ ਦਾ ਕੀ ਤਰੰਤਾਲਨ ਦੇ ਗੁਰ ਨਾਨਕ ਦੇਵ ਸੁਪਰ ਸਪੈਸ਼ੈਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਇਹ ਘਟਨਾ ਦਾ ਪਤਾ ਲੱਗ ਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਵੱਲੋਂ ਇਹ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦਾ ਨਾਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਢੀਲ ਵੀ ਫਾਟਕ ਦੇ ਨੇੜੇ ਇੱਕ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀ ਹੈ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵਾਹਡੀ ਜਿਹੜੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਵੀ ਇਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਰਵਾਈ ਆ ਰੰਭ ਕੀਤੀ ਗਈ ਆ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਦਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮਝ ਜਾਂਦੀ ਹੈ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨਾਮ ਨੰਬਰ ਉਹਦਾ ਦਿਖ ਰਹੇ ਹਾਂ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਤੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹਨਾਂ ਦਾ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ ਕਿਹਦੇ ਵਿੱਚ ਇਹ ਸਿਰ ਇਨਸੀਡੈਂਟ ਹੈ ਜੀ ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ ਜਿਹੜੀ ਜਿੰਮੇਵਾਰੀ ਇਹ ਲਈ ਗਈ ਟੋਨੀ ਬਾਲ ਔਰ ਪ੍ਰਭਤਾ ਸੂਵਾਲ ਕੀ ਇਹ ਜੋ ਬਾਕੀ ਸਿਰ ਉਹ ਹੈਗਲ ਇਹ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿੰਨੂੰ ਐ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ ਜੋ ਵੀ ਉਹਦੇ ਵਿੱਚ ਪਾਦੀ ਕਾਰਵਾਈ ਹੋਊ ਉੱਗੇ ਕੀਤੀ ਜਾਏਗੀ ਕਾਰ ਤੇ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਤਾਂ ਪ੍ਰਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰ ਕੇ ਪੈਂਦੇ ਇਤਹਾਸਕ ਪਿੰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਸਕੋਰਪੀਓ ਗੱਡੀ ਦੇ ਉੱਤੇ ਤਾਬਰ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉਥੇ ਇੱਕ ਹੋਰ ਗੰਭੀਰ ਜ਼ਖਮੀ ਦਸਿਆ ਜਾ ਰਿਹਾ ਹੈ ਜਿਸ ਦਾ ਕੀ ਤਰੰਤਾਲਨ ਦੇ ਗੁਰੂ ਨਾਨਕ ਦੇਵ ਸੁਪਰ ਸਪੈਸ਼ੈਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਇਕ ਘਟਨਾ ਦਾ ਪਤਾ ਲੱਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਵੱਲੋਂ ਇਹ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦਾ ਨਾਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਢੀਲ ਵੀ ਫਾਟਕ ਦੇ ਨੇੜੇ ਇੱਕ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀ ਹੈ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵੱਡੀ ਜਿਹੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਵੀ ਇਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਰਵਾਈ ਆ ਰੰਪ ਕੀਤੀ ਗਈ ਆ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮੇਸ਼ਾ ਜਾਂਦੀ ਜਾ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ। ਅੱਜ ਦੇ ਵਿੱਚ ਸਰ ਇਨਸੀਡੈਂਟ ਹੈ ਜੀ। ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ। ਜਿਸ ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭਤਾ ਸੂਵਾਲ ਕੀ ਇਹ ਜੋ ਬਾਕੀ ਸਰ ਹੈ ਗਲ। ਜੇ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਸ ਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬੰਦੀ ਕਾਰਵਾਈ ਹੋ ਅੱਗੇ ਕੀਤੀ ਜਾਏਗੀ। ਕਾਰ ਤੇ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਦੀ ਜਾਨ ਚਲੀ ਗਈ ਹੈ ਤਾਂ ਪ੍ਰਬ ਦਾਸੂਵਾਲ ਗਰੁੱਪ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਗਈ ਤਾਂ ਗੈਂਗ ਵਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਰੰਤਾਲਨ ਪੱਟੀ ਮਾਰ ਕੇ ਪੈਂਦੇ ਇਤਹਾਸਕ ਪਿੰਡ ਕਰੋ ਦੇ ਕੋਲ ਸੋਮਵਾਰ ਸ਼ਾਮ ਨੂੰ ਸਕੋਰਪਿਓ ਗੱਡੀ ਦੇ ਉੱਤੇ ਤਾਬਰ ਤੋੜ ਗੋਲੀਆਂ ਚੱਲਦੀਆਂ ਨੇ ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉੱਥੇ ਇੱਕ ਹੋਰ ਗੰਭੀਰ ਜ਼ਖਮੀ ਦਸਿਆ ਜਾ ਰਿਹਾ ਹੈ ਜਿਸ ਦਾ ਕੀ ਤਰੰਤਾਲਨ ਦੇ ਗੁਰੂ ਨਾਨਕ ਦੇਵ ਸੁਪਰ ਸਪੈਸ਼ੈਲਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਇੱਕ ਘਟਨਾ ਦਾ ਪਤਾ ਲੱਗਿਆ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਗੈਂਗਵਾਰ ਗੈਂਗਸਟਰ ਗਰੁੱਪ ਦੇ ਵੱਲੋਂ ਇਹ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਜਿਸ ਤੋਂ ਬਾਅਦ ਇਸ ਨੂੰ ਗੈਂਗਵਾਰ ਦਾ ਨਾਮ ਹਮ ਜੋੜ ਕੇ ਵਿਖਿਆ ਜਾ ਰਿਹਾ ਤਾਂ ਪਿੰਡ ਦੇ ਢੀਲ ਵੀ 파ਟਕ ਦੇ ਨੇੜੇ ਇੱਕ ਸਕੋਰਪਿਓ ਕਾਰ ਦੇ ਉੱਪਰ ਫਾਇਰਿੰਗ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰੀ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਇਸ ਗੋਲੀਬਾਰੀ ਦੇ ਦੌਰਾਨ ਨੌਜਵਾਨ ਸਮਰਬੀਰ ਸਿੰਘ ਤੇ ਇਸ ਦੇ ਨਾਲ ਸੌਰਵਦੀਪ ਸਿੰਘ ਜਿਨ੍ਹਾਂ ਤੇ ਗੋਲੀਆਂ ਚੱਲਦੀਆਂ ਨੇ ਕਾਰਪ ਦੇ ਵਿੱਚ ਸਵਾਰ ਦੋ ਲੋਕ ਵਲ-ਵਲ ਪੱਛ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਗੰਭੀਰ ਹੈ ਤੇ ਇੱਕ ਦੀ ਜਾਨ ਵੀ ਚਲੀ ਗਈ ਹੈ ਹਾਲਾਂਕਿ ਸੂਤਰਾਂ ਦੀ ਮੰਨੀ ਹੈ ਤਾਂ ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪੱਟੀ ਵਾਲੇ ਪਾਸੇ ਫਰਾਰ ਹੁੰਦੇ ਨੇ ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਗਾਰੋ ਚੌਂਕੀ ਤੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪਿਓ ਵੱਡੀ ਜਿਹੀ ਸਕੋਰਪਿਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋਈ ਉਹਦੇ ਇੱਕ ਵਿਅਕਤੀ ਇੰਜਰਡ ਹੈ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਅਪੀ ਕਰਵਾਈ ਆ ਰੰਭ ਕੀਤੀ ਗਈ ਆ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਹਮੇਸ਼ਾ ਹੋਣੀ ਚਾਹੀਦੀ ਸਰ ਇਹ ਜਿਹੜੇ ਮੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਸਾਰੇ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹ ਸਭ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ। ਅੱਜ ਦੇ ਵਿੱਚ ਸਰ ਇਨਸੀਡੈਂਟ ਹੈ ਜੀ। ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ। ਜਿਹਦੀ ਜਿੰਮੇਵਾਰੀ ਇਹ ਲਈ ਗਈ ਦੋਨੀ ਬੱਲ ਔਰ ਪ੍ਰਭਤਾ ਕਸੂਵਾਲ ਕੀ ਇਹ ਜੋ ਬਾਕੀ ਸਭ ਹੈ ਗਲ। ਜੇ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਹੈ ਜਿਹਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ